ਇੰਨਾ ਵੱਡਾ ਨੁਕਸਾਨ ਝੱਲ ਪਾਉਣਾ ਬਹੁਤ ਮੁਸ਼ਕਲ ਹੈ। ਰਹਿਣ ਵਾਲੇ ਹੋ?
ਗੁਰਮੀਤ ਸਿੰਘ ਨਾਮ ਮੇਰਾ।
ਕਿਹੜਾ ਪਿੰਡ ਹੈ ਜੀ?
ਤਰਫ ਬਹਿਬਲ ਬਹਾਦਰ।
ਸਾਹਿਲਪ੍ਰੀਤ ਨਾਮ ਦਾ ਨੌਜਵਾਨ ਜਿਹੜਾ ਵਾਪਸ ਆ ਰਿਹਾ ਡਿਪੋਰਟ ਹੋ ਕੇ, ਕੀ ਲੱਗਦਾ ਤੁਹਾਡਾ?
ਮੇਰਾ ਪੋਤਾ ਜੀ।
ਕਦੋਂ ਕੁ ਭੇਜਿਆ ਸੀ ਤੁਸੀਂ?
ਇਹ 1.5 ਮਹੀਨਾ ਹੋ ਚੱਲਿਆ ਵਾ ਗਏ ਨੂੰ।
ਆਖਰੀ ਵਾਰੀ ਕਦੋਂ ਗੱਲਬਾਤ ਹੋਈ ਸੀ?
ਆਖਰੀ ਵਾਰੀ ਜਦੋਂ ਇਹ ਕੰਧ ਟੱਪਣ ਲੱਗੇ ਉਦੋਂ ਜਾਣੀ ਗੱਲ ਹੋਈ ਹੈ, ਮੁੜ ਕੇ ਨਹੀਂ ਹੋਈ।
ਕਿਹੜੇ ਏਜੰਟ ਦੇ ਰਾਹੀਂ ਭੇਜਿਆ, ਕੋਈ ਪਤਾ ਤੁਹਾਨੂੰ?
ਜਾਂ ਤਾਂ ਪਤਾ ਨਹੀਂ ਜੀ, ਇੱਧਰੋਂ ਹੀ ਇਹਨੇ ਕੀਤਾ ਸੀਗਾ, ਮੈਨੂੰ ਨਹੀਂ ਪਤਾ। ਮੈਂ ਹੁਣ ਤੁਹਾਨੂੰ ਐਵੇਂ ਆਖਾਂ। ਇਹਨਾਂ ਨੇ ਗੱਲਬਾਤ ਕੋਈ ਇਹਨਾਂ ਦਾ ਇਹਦਾ ਸੱਜਣ ਮਿੱਤਰ ਸੀਗਾ, ਉਹਦੇ ਨਾਲ ਹੀ ਰਲ ਕੇ ਬਾਹਰ ਮੁੰਡਾ ਉਹ ਵੀ ਬਾਹਰ ਗਿਆ, ਉਹ ਵੀ ਡਿਪੋਰਟ ਹੋ ਕੇ ਆ ਰਿਹਾ ਵਾ।
ਅੱਛਾ।
ਹਾਂਜੀ, ਉਹਦੇ ਨਾਲ ਹੀ ਬਸ ਜਿੱਦਾਂ ਕਹਿੰਦੇ ਹੁੰਦੇ ਇਹਨਾਂ ਗੱਲਬਾਤ ਕਰ ਲਈ, ਲੈ ਬਹੁਤ ਵਧੀਆ ਐ ਵਾ ਜੋ ਵਾ ਬਸ।
ਕਿੰਨੇ ਲੱਖ ਚ ਮਤਲਬ?
ਇਹ 40 ਲੱਖ ਚ ਜਾਣੀ ਗੱਲਬਾਤ ਹੋਈ ਸੀ।
ਪੈਸੇ ਦੇਤੇ ਸਾਰੇ?
ਪੈਸੇ ਲੈ ਗਿਆ ਉਹ, ਕੁਛ ਰਹਿੰਦੇ ਆ ਥੋੜੇ, ਕੁਛ ਦੇਣੇ ਆ ਜੀ।
ਕੁਝ ਪਤਾ ਲੱਗ ਸਕਿਆ ਵਾ ਕਿ ਤੁਹਾਨੂੰ ਕਿਸ ਤਰ੍ਹਾਂ ਖਬਰ ਪਹੁੰਚੀ ਸਾਹਿਲ ਦੇ ਆਉਣ ਦੀ ਇੱਥੋਂ ਕੋਈ ਡਿਪੋਰਟ ਹੋ ਕੇ?
ਸਾਨੂੰ ਤੇ ਆਪਾਂ ਇੱਥੇ ਇਹਨਾਂ ਨੇ ਜਦੋਂ ਪਾਇਆ ਵਾ ਨੈਟ ਤੇ ਉਦੋਂ ਪਤਾ ਲੱਗਾ ਵਾ।
ਆਖਰੀ ਵਾਰੀ ਤੁਹਾਡੀ ਗੱਲਬਾਤ ਕਦੋਂ ਹੋਈ ਸਾਹਿਲ ਦੇ ਨਾਲ?
ਜਦੋਂ ਬਸ ਕੰਧ ਟੱਪਣ ਲੱਗਾ, ਮੁੜ ਕੇ ਨਹੀਂ ਹੋਈ।
ਉਹ ਤੋਂ ਬਾਅਦ ਕੈਂਪ 'ਤੇ ਚਲਾ ਗਿਆ?
ਜਦੋਂ ਕੈਂਪ 'ਚ ਚੱਲ ਗਿਆ, ਮੁੜ ਕੇ ਨਹੀਂ ਹੋਈ।
ਕਾਰਨ ਕੀ ਸਮਝਦੇ ਹੋ ਉਹਦੇ ਜਾਣ ਦਾ, ਇੱਥੋਂ ਭੇਜਣਾ, ਇੰਨਾ ਖਤਰਾ ਜੋਖਮ ਲੈਣਾ?
ਇਹ ਕਾਰਨ ਨੇ ਨਾ ਇਹ ਗਰੀਬੀ ਜੇ ਧੱਕੇ ਹੀ ਖਾਂਦੀ। ਗੱਲ ਤਾਂ ਸਾਰੀ ਆ। ਰੋਟੀ ਦਾ ਮਸਲਾ ਜੀ, ਇਹ ਰੋਟੀ ਦਾ ਮਸਲਾ ਬਾਬਾ। ਹੋਰ ਕਿਹੜਾ ਚਾਅ ਨੂੰ ਕੋਈ ਘੱਲਦਾ, ਚਾਅ ਨੂੰ ਕੋਈ ਘੱਲਦਾ।
ਇੱਕ ਇੰਨੀ ਵੱਡੀ ਰਕਮ ਬਾਪੂ ਜੀ ਕਿੱਦਾਂ ਮਤਲਬ ਜੁਟਾ?
ਇਹ ਰਿਸ਼ਤੇਦਾਰਾਂ ਕੋ ਖੱਡੇ ਕੋ ਠੱਗੇ, ਕੋਈ ਸਾਡੇ ਇੱਕ ਪਲਾਟ ਆ ਸ਼ਹਿਰ ਉਹ ਵੇਚਿਆ, ਕੁਛ ਜਾਣੇ ਥੋੜੀ ਪੈਲੀ ਸੀ ਇੱਥੇ ਗਹਿਣੇ ਰੱਖੀ, ਉਹ ਵੀ ਲਵੇ, ਚੱਲ ਕੋਈ ਨਹੀਂ ਤੇ ਛਡਾ ਲਾਂਗੇ, ਚੱਲ ਕੋਈ ਨਹੀਂ ਜੇ ਟਿਕਾਣੇ ਚੱਲ ਜੂਗਾ।
ਅੱਜ ਵਾਪਸੀ ਹੋ ਰਹੀ, ਸਰਕਾਰ ਨੂੰ ਕੁਛ ਕਹਿਣਾ ਚਾਹੁੰਦੇ ਹੋ?
ਇਹ ਸਾਡੀ ਮਦਦ ਕਰ ਸਕਦੇ ਆ ਤਾਂ ਦੇਖ ਲਓ, ਜੇ ਨਹੀਂ ਤੇ ਅਸੀਂ ਰੋਟੀ ਖਾਂਦੇ ਰਹਿ ਜਾਵਾਂਗੇ, ਨਹੀਂ ਤੇ ਬਹੁਤ ਔਖਾ। ਜਿਹੜੀ ਆ ਜਗ੍ਹਾ ਇਹ ਵੀ ਵੇਚਣੀ ਪੈ ਜੂ ਕਿਸੇ ਦਿਨ।
ਕੀ ਹੋ ਰਹੀ ਹੈ, ਕਿਵੇਂ ਦੇਖਦੇ ਹੋ?
ਬੜਾ ਦੁੱਖ ਆ ਰਿਹਾ ਬੇਟੇ ਦੀ ਵਾਪਸੀ ਤੇ।
ਕੀ ਲੱਗਦਾ ਹੈ ਕਿ ਸਰਕਾਰ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ?
ਭਾਜੀ, ਨਹੀਂ ਕਰਨਾ ਚਾਹੀਦਾ ਸੀ। ਇੱਥੇ ਨੌਕਰੀਆਂ ਮਿਲਦੀਆਂ ਹੁਣ ਤੇ ਕੀ ਘਾਟੇ ਸਾਨੂੰ, ਕੀ ਲੋੜ ਪਈ ਧੱਕੇ ਖਾਣ ਦੀ, ਨਾ ਵਿਛੋੜੇ ਚੱਲਣ ਦੀ। ਇਹਨਾਂ ਨੇ ਕਰਜ਼ੇ ਚੁੱਕ ਕੇ ਕੀ ਲੋੜ ਪਈ ਸੀ ਕੱਲਣ ਦੀ ਸਾਨੂੰ?
ਆਖਰੀ ਵਾਰ ਕਦੋਂ ਗੱਲਬਾਤ ਹੋਈ?
27 ਤਰੀਕ ਨੂੰ ਜਦੋਂ ਕੰਧ ਟੱਪਿਆ ਸੀ। ਅੱਜ 17 18 ਦਿਨ ਹੋ ਗਏ, ਗੱਲ ਨਹੀਂ ਹੋਈ ਪੁੱਤ ਨੂੰ।
ਕੀ ਰਵੱਈਆ ਤੁਹਾਨੂੰ ਠੀਕ ਲੱਗਦਾ ਹੈ ਅਮਰੀਕੀ ਰਾਸ਼ਟਰਪਤੀ ਦਾ?
ਰਾਸ਼ਟਰਪਤੀ ਦਾ ਰਵੱਈਆ ਸਰ, ਸਾਨੂੰ ਅਸੀਂ ਕੀ ਦੱਸਣਾ, ਜੇ ਸਾਡਾ ਪੁੱਤ ਹੀ ਵਾਪਸ ਆ ਗਿਆ। ਰੁਪਈਆ ਆਪ ਸਭ ਦੁਨੀਆ ਨੂੰ ਪਤਾ ਹੀ ਆ ਰਵੱਈਆ ਜਿਹੋ ਜਿਹਾ ਕਰ ਰਿਹਾ, ਕਿਹੋ ਜਿਹੇ ਹਾਲਾਤਾਂ ਨਾਲ ਬੱਚਿਆਂ ਨੂੰ ਭੇਜ ਰਿਹਾ। ਚਲੋ ਜਿਹੜੇ ਨੰਗੇ ਹੋਏ ਸੀ ਉਹਨਾਂ ਨੂੰ ਉੱਥੇ।
ਕੋਈ ਅਪੀਲ ਕਰਨਾ ਚਾਹੁੰਦੇ ਸਰਕਾਰ ਨੂੰ?
ਜੇ ਸਾਨੂੰ ਕੋਈ ਮਾੜਾ ਮੋਟਾ, ਚਲੋ ਜੇ ਕੋਈ ਨਾ ਇੱਧਰ ਬੱਚਿਆਂ ਨੂੰ ਕੋਈ ਨੌਕਰੀ ਦੇ ਦੇਣ ਜਾਂ ਇਹਨਾਂ ਨੂੰ ਕੋਈ ਥੋੜੀ ਬੜੀ ਸਾਡੇ ਨਾਲ ਮਦਦ ਕਰ ਦੇਣ, ਸਾਨੂੰ ਉਹਨਾਂ ਦਾ ਧੰਨਵਾਦ ਸ਼ੁਕਰੀਆ ਕਰਾਂਗੇ।
ਕਿੰਨੀ ਉਮਰ ਕਿੰਨੀ ਹੈ ਸਾਹਿਲ ਦੀ?
ਸਾਲ ਦੀ ਉਮਰ 22ਵੇਂ ਸਾਲ ਚ ਜਾਂਦਾ, 22ਵਾਂ ਲੱਗਾ ਹੀ ਆ, 21 ਦਾ ਪੂਰਾ ਹੋ ਗਿਆ।
ਮਤਲਬ ਇੱਥੇ ਵੀ ਰੁਜ਼ਗਾਰ ਦੀ ਭਾਲ ਕੀਤੀ, ਨਹੀਂ ਮਿਲਿਆ।
ਨੌਕਰੀ ਦੇ ਭਰੇ ਸੀ ਕਾਗਜ਼ ਸਰ, ਸਾਨੂੰ ਗਰੀਬਾਂ ਘਰਾਂ ਨੂੰ ਨੌਕਰੀਆਂ ਕੌਣ ਦੇਣ ਵਾਲਾ? ਪਹਿਲ ਦੇ ਦੇਣੀ ਆਪਦੀਆਂ ਹੀ ਪੋਸਟਾਂ ਤੇ ਆਪਦੀ ਸਭ ਕੁਝ ਮਿਲਦੀਆਂ ਇਹਨਾਂ ਨੂੰ। ਪੇਪਰ ਭਰੇ ਸੀ ਪੁਲਿਸ ਦੇ, ਭਰਤੀ ਹੁੰਦੇ ਤਾਂ ਵੀ ਨਹੀਂ ਕੱਢੇ। ਸਾਡੇ ਤੇ ਕਿਸਮਤ ਪਤਾ ਨਹੀਂ ਕੀ।